ਇੱਕ ਪਹਿਲੋਂ ਇੱਕ ਆਦਮੀ ਨੂੰ ਅਰੈਸਟ ਕਰਦੇ ਆ, ਉਹਦੀ ਇਨਫੋਰਮੇਸ਼ਨ ਦੇ ਅੱਗੇ ਫਿਰ ਸਾਰਾ ਇਹ ਨੈਟਵਰਕ ਸਾਹਮਣੇ ਆ ਜਾਂਦਾ ਹੈ। ਅਸੀਂ ਤਕਰੀਬਨ ਤਿੰਨ, ਸਾਢੇ ਤਿੰਨ, ਚਾਰ ਵਜੇ ਤੱਕ ਪੰਜ ਤੋਂ ਛੇ ਬੰਦਿਆਂ ਨੂੰ ਅਸੀਂ ਅਰੈਸਟ ਕਰ ਲੈਂਦੇ ਹਾਂ। ਉਹਨਾਂ ਦੀ ਇੰਟਰੋਗੇਸ਼ਨ 'ਚ ਹੀ ਅੱਗੇ ਪਤਾ ਚੱਲਦਾ ਹੈ ਕਿ ਸਾਹਿਬ ਸਿੰਘ ਨਾਂ ਦਾ ਜੋ ਹਰਸ਼ਾ ਸ਼ਿਖਾ ਦਾ ਵਿਅਕਤੀ ਆ, ਉਹਨੇ ਮੈਥਨੋਲ ਉੱਥੇ ਸਪਲਾਈ ਕੀਤੀ ਸੀਗੀ। ਅੱਗੇ ਫਿਰ ਪ੍ਰਭਜੀਤ ਤੇ ਉਹਦੇ ਭਰਾ ਵੱਲੋਂ ਇਹਨੂੰ ਡਿਲਿਊਟ ਕਰਕੇ ਅੱਗੇ ਵੱਖ-ਵੱਖ ਜਿਹੜੇ ਇਹ ਬੂਟਲੈਗਰਸ ਅਸੀਂ ਫੜੇ ਆ, ਉਹਨਾਂ ਨੂੰ ਪਹੁੰਚਾਈ ਜਾਂਦੀ ਆ ਤੇ ਉਹ ਅੱਗੇ ਇਹ ਸੇਲ ਉਹਨਾਂ ਨੇ ਕੀਤੀ ਸੀ। ਸਾਹਿਬ ਸਿੰਘ ਨੂੰ ਪਤਾ ਲੱਗ ਜਾਂਦਾ ਕਿ ਇਹ ਘਟਨਾ ਵਾਪਰ ਚੁੱਕੀ ਆ, ਉਹ ਆਪਣਾ ਫੋਨ ਬੰਦ ਕਰਕੇ ਇੱਧਰ ਉੱਧਰ ਹੋ ਜਾਂਦਾ ਹੈ। ਪਰ ਫਿਰ ਅੰਮ੍ਰਿਤਸਰ ਰੂਰਲ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ। ਅਸੀਂ ਤਕਰੀਬਨ ਉਹਨੂੰ ਅਰਲੀ ਹੀ ਉਹਨੂੰ ਕੈਪਚਰ ਕਰ ਲੈਂਦੇ ਆ। ਉਹਦੇ ਟੈਲੀਫੋਨ ਤੋਂ ਫਿਰ ਸਾਰੀਆਂ ਚੀਜ਼ਾਂ, ਇੱਕ ਟੈਕਨੀਕਲ ਐਵੀਡੈਂਸ, ਬੜਾ ਸਟਰੋਂਗ ਐਵੀਡੈਂਸ ਸਾਨੂੰ ਮਿਲਦਾ ਆ ਕਿ ਇਹ ਜਿਹੜੀ ਪੰਜਾਹ ਲੀਟਰ ਉਹਨੇ ਮੈਥਨੋਲ ਇਹ ਮੰਗਾਈ ਸੀਗੀ, ਇਹ ਕਿੱਥੋਂ ਆਉਂਦੀ ਆ। ਉਸੇ ਵੇਲੇ ਐਕਸਾਈਜ਼ ਦੇ ਆਫੀਸ਼ੀਅਲਸ ਨੂੰ ਇਨਵੋਲਵ ਕੀਤਾ ਜਾਂਦਾ ਆ ਔਰ ਲੁਧਿਆਣਾ ਕਮਿਸ਼ਨਰ ਸਾਹਿਬ ਦੀ ਵੀ ਹੈਲਪ ਲਈ ਜਾਂਦੀ ਹੈ। ਉਸ ਫੈਕਟਰੀ ਦੇ ਵਿੱਚ ਰੇਡ ਕਰਕੇ ਉੱਥੇ ਉਹਨਾਂ ਬੰਦਿਆਂ ਨੂੰ, ਜਿੱਥੋਂ ਇਹ ਪੰਜਾਹ ਲੀਟਰ ਇਹ ਆਰਡਰ ਕਰਦਾ ਆ ਤੇ ਬਾਏ ਬੱਸ ਇੱਥੇ ਇਹਦੇ ਕੋਲ ਪਹੁੰਚਦੀ ਆ, ਉਹ ਫੈਕਟਰੀ ਤੇ ਵੀ ਉਹਨਾਂ ਬੰਦਿਆਂ ਨੂੰ ਫੜ ਲਿਆ ਜਾਂਦਾ ਹੈ। ਫਰਦਰ ਇਹਦੇ ਟੈਲੀਫੋਨ ਐਨਾਲਿਸਿਸ ਤੋਂ ਹੀ ਸਾਨੂੰ ਚੀਜ਼ ਨਿਕਲਦੀ ਹੈ ਕਿ ਛੇ ਸੌ ਲੀਟਰ ਛੇ ਸੌ ਲੀਟਰ ਮੈਥਨੋਲ ਇਹਨੇ ਦਿੱਲੀ ਇੱਕ ਕੰਪਨੀ ਹੈ, ਉਹ ਤੋਂ ਇਹ ਆਰਡਰ ਕਰਦਾ ਹੈ। ਉੱਥੇ ਪੇਮੈਂਟ ਵੀ ਇਹਨੇ ਆਨਲਾਈਨ ਹੀ ਪੇਮੈਂਟ ਕੀਤੀ ਹੈ ਤਕਰੀਬਨ ਪੈਂਤੀ ਹਜ਼ਾਰ ਰੁਪਇਆ। ਉਹਦਾ ਵੀ ਟੈਲੀਫੋਨ ਦੇ ਵਿੱਚ ਬਕਾਇਦਾ ਰਸੀਦ ਆ, ਕਿਉਂਕਿ ਆਨਲਾਈਨ ਪੇਮੈਂਟ ਹੁੰਦੀ ਆ। ਭਾਰਤ ਹੈਵੀ ਕੈਮੀਕਲਸ ਨਾਂ ਦੀ ਕੰਪਨੀ ਆ, ਉੱਥੇ ਉਹਨਾਂ ਨੂੰ ਇਹ ਆਰਡਰ ਕਰਦਾ ਹੈ ਤੇ ਉਹ ਵੀ ਛੇ ਸੌ ਲੀਟਰ ਜਿਹੜੀ ਸਪਲਾਈ ਪੰਜਾਬ ਵੱਲ ਚੱਲ ਪੈਂਦੀ ਆ। ਇਮੀਡੀਏਟਲੀ ਐਸਐਸਪੀ ਸਾਹਿਬ ਪਟਿਆਲਾ ਔਰ ਐਕਸਾਈਜ਼ ਡਿਪਾਰਟਮੈਂਟ ਆਫੀਸ਼ੀਅਲਸ ਦੀ ਹੈਲਪ ਲਈ ਜਾਂਦੀ ਹੈ ਉੱਥੇ ਔਰ ਉਹ ਟਰੱਕ ਨੂੰ ਇੰਟਰਸੈਪਟ ਕੀਤਾ ਜਾਂਦਾ ਹੈ। ਉਸ ਟਰੱਕ ਚੋਂ ਛੇ ਸੌ ਲੀਟਰ ਇਹ ਰਿਕਵਰ ਹੋ ਜਾਂਦੀ ਹੈ। ਉਹ ਵੀ ਸਾਹਿਬ ਸਿੰਘ ਨੇ ਹੀ ਆਰਡਰ ਕੀਤੀ ਸੀਗੀ, ਛੇ ਸੌ ਲੀਟਰ ਵੀ ਇੱਥੇ ਇਹਦੇ ਕੋਲ ਹੀ ਆਉਣੀ ਸੀ ਔਰ ਸੇਮ ਪ੍ਰੋਸੈਸ ਹੀ ਉਹਨੇ ਯੂਜ਼ ਕਰਕੇ ਇਸੇ ਤਰੀਕੇ ਨਾਲ ਉਹਨੇ ਇਲਿਸਿਟ ਇਲਿਸਿਟ ਲੀਕਰ ਬਣਾ ਕੇ ਤੇ ਅੱਗੇ ਇਹ ਇਹਨੇ ਸੇਲ ਕਰਨੀ ਸੀ। ਸੋ ਉਹ ਟਾਈਮਲੀ ਪੁਲਿਸ ਨੂੰ ਇਨਵੈਸਟੀਗੇਸ਼ਨ ਦੇ ਦੌਰਾਨ ਉਹ ਸਾਰੀ ਇਨਫੋਰਮੇਸ਼ਨ ਮਿਲ ਜਾਂਦੀ ਹੈ ਤੇ ਉਹ ਚੀਜ਼ ਰੁਕ ਜਾਂਦੀ ਹੈ। ਉਸ ਤੋਂ ਬਾਅਦ ਉਸ ਇਨਫੋਰਮੇਸ਼ਨ, ਉਸ ਇਨਵੈਸਟੀਗੇਸ਼ਨ ਤੋਂ ਬਾਅਦ ਫਿਰ ਸਾਡੀ ਪੁਲਿਸ ਪਾਰਟੀ ਰਾਤ ਨੂੰ ਹੀ ਦਿੱਲੀ ਨੂੰ ਅਸੀਂ ਰਵਾਨਾ ਕਰ ਦਿੰਦੇ ਆ ਤੇ ਦਿੱਲੀ ਜਾ ਕੇ ਫਿਰ ਜਿਹੜੇ ਇਹਦੇ ਓਨਰ ਆ, ਰਵਿੰਦਰ ਜੈਨ ਔਰ ਰਿਸ਼ਭ ਜੈਨ, ਇਹ ਫਾਦਰ ਸਾਹਿਬ ਨਾਲ ਜੀ, ਇਹਨਾਂ ਨੂੰ ਸਾਡੀ ਅੰਮ੍ਰਿਤਸਰ ਦੀ ਪੁਲਿਸ ਨੇ ਸਵੇਰੇ ਇਹਨਾਂ ਨੂੰ ਅਰੈਸਟ ਕਰ ਲੈਂਦੀ ਹੈ ਦਿੱਲੀ ਤੋਂ ਤੇ ਹੁਣ ਅਸੀਂ ਇਹਨਾਂ ਨੂੰ ਇੱਥੇ ਲੈ ਕੇ ਆ ਰਹੇ ਹਾਂ। ਇਸ ਕੇਸ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਪਾਈ ਜਾਂਦੀ ਹੈ। ਸੋ ਟੋਟਲ ਇਹ ਸਾਰੇ ਮੋਡਿਊਲ ਦੇ ਵਿੱਚ ਸਾਡੇ ਕੋਲ ਤਕਰੀਬਨ ਅਠਾਰਾਂ ਬੰਦੇ ਨੋਮੀਨੇਟ ਹੁੰਦੇ ਆ ਜੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ, ਸੋਲਾਂ ਬੰਦੇ ਸੌਰੀ, ਇਹਦੇ ਚ ਹੁਣ ਤੱਕ ਅਸੀਂ ਅਰੈਸਟ ਕਰ ਚੁੱਕੇ ਹਾਂ। ਟੋਟਲ ਅਠਾਰਾਂ ਬੰਦੇ ਨੋਮੀਨੇਟ ਹੈਗੇ ਆ ਸਾਡੇ। ਅਠਾਰਾਂ ਚੋਂ ਅਸੀਂ ਸੋਲਾਂ ਕਰ ਚੁੱਕੇ ਆ। ਇਨਵੈਸਟੀਗੇਸ਼ਨ ਹਲੇ ਸਾਡੀ ਚੱਲ ਰਹੀ ਆ ਤੇ ਫਰਦਰ ਹੋਰ ਵੀ ਜਿਹੜਾ ਸਾਹਮਣੇ ਆਊਗਾ। ਅੱਜ ਅਸੀਂ ਇਹਨਾਂ ਦਾ ਰਿਮਾਂਡ ਵੀ ਲੈ ਰਹੇ ਆ ਸਾਰਿਆਂ ਦਾ, ਇਹਨਾਂ ਨੂੰ ਪੇਸ਼ ਕਰਕੇ ਕੋਰਟ ਦੇ ਵਿੱਚ, ਔਰ ਕਤਲ ਦਾ ਮੁਕੱਦਮਾ ਰਜਿਸਟਰ ਹੋਇਆ ਇਹਨਾਂ ਤੇ।
ਕਤਲ।
ਹਾਂਜੀ, ਕਿਉਂਕਿ ਬੜੀ ਹੀ ਇੱਕ ਮੰਦਭਾਗੀ ਘਟਨਾ ਹੋਈ ਹੈ ਜੀ। ਇਹਨਾਂ ਲੋਕਾਂ ਨੂੰ ਇਸ ਗੱਲ ਦਾ ਬਿਲਕੁਲ ਇਲਮ ਹੁੰਦਾ ਹੈ ਕਿ ਅਸੀਂ ਜ਼ਹਿਰ ਵੇਚ ਰਹੇ ਹਾਂ ਔਰ ਇਹਦੇ ਨਾਲ ਕੋਈ ਵੀ ਨੁਕਸਾਨ, ਜਾਨੀ ਨੁਕਸਾਨ ਹੋ ਸਕਦਾ ਹੈ। ਉਹਦੇ ਬਾਵਜੂਦ ਵੀ ਥੋੜੇ ਜਿਹੇ ਲਾਲਚ ਪਿੱਛੇ, ਥੋੜੇ ਜਿਹੇ ਪੈਸਿਆਂ ਪਿੱਛੇ ਇਹਨਾਂ ਨੇ ਘਿਨਾਉਣੀ ਹਰਕਤ ਕੀਤੀ ਆ। ਔਰ ਮਾਨਯੋਗ ਸੀਐਮ ਸਾਹਿਬ ਵੱਲੋਂ ਔਰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਬੜੀਆਂ ਕਲੀਅਰ ਇੰਸਟਰਕਸ਼ਨਸ ਹੈਗੀਆਂ ਆ। ਅਸੀਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਔਰ ਇਹਨਾਂ ਨੂੰ ਪੂਰੇ ਇਹਦੇ ਅੰਜਾਮ ਤੱਕ ਅਸੀਂ ਪਹੁੰਚਾਵਾਂਗੇ।
ਸਰ, ਜਿਹੜੀ ਇਹ ਮੈਥਨੋਲ ਕੈਮੀਕਲ ਹੈਗਾ, ਕਿ ਕਿਸੇ ਵੀ ਮੈਡੀਕਲ ਆਗਿਆ ਤੋਂ ਬਿਨਾਂ ਲਿਆ ਜਾ ਸਕਦਾ?
ਦੇਖੋ, ਇਹਦਾ ਹੁਣ ਫਰਦਰ ਅਸੀਂ ਕੱਲ ਦੇ ਸਾਰੀਆਂ ਇਸ ਚੀਜ਼ 'ਚ ਇੰਨੇ ਸਾਰੇ ਅਸੀਂ ਬਿਜ਼ੀ ਆ, ਸਾਰੀਆਂ ਚੀਜ਼ਾਂ 'ਚ ਲੱਗੇ ਹੋਏ ਆ, ਅਸੀਂ ਸਾਰਾ ਕੁਝ ਪੜ੍ਹ ਰਹੇ ਆ। ਹੁਣ ਇਹਦਾ ਫਰਦਰ ਵੀ ਇਹ ਕਿਸ ਤਰ੍ਹਾਂ ਸਪਲਾਈ ਆਨਲਾਈਨ ਕਰ ਰਹੇ ਆ, ਕਿਉਂ ਹੋ ਰਹੀ ਆ, ਕੀ ਇਹਦੇ 'ਚ ਰੁਕਾਵਟ ਹੈ ਔਰ ਕੀ ਇਹਦੇ 'ਚ ਪ੍ਰੀਕਾਸ਼ਨਸ ਲਏ ਜਾਣੇ ਚਾਹੀਦੇ ਆ, ਸਾਰਾ ਹੁਣ ਅਸੀਂ ਸਟੱਡੀ ਕਰਾਂਗੇ। ਬਟ ਇੱਕ ਇਹਨਾਂ ਸਾਰਿਆਂ 'ਚ ਮੋਟੀ ਜਿਹੀ ਗੱਲ ਇਹ ਆ ਕਿ ਕਿਸੇ ਨੂੰ ਵੀ ਕੋਈ ਵੀ ਚੀਜ਼ ਲੋਕਾਂ ਨੂੰ ਮਾਰਨ ਲਈ ਨਹੀਂ ਦਿੱਤੀ ਜਾ ਸਕਦੀ। ਹਰੇਕ ਬੰਦਾ ਹਰੇਕ ਚੀਜ਼ ਲਈ ਆਥੋਰਾਈਜ਼ਡ ਹੈਗਾ ਜੀ ਕਿ ਕਿਹਨੇ ਕੀ ਕਰਨਾ, ਕੀ ਨਹੀਂ ਕਰਨਾ।
ਜੀ।
ਸਰ, ਇਸ ਮਾਮਲੇ ਦੇ ਵਿੱਚ ਜਿਹੜੀ ਅਹ, ਇਹਨਾਂ ਨੇ ਦਾਰੂ ਜਿਹੜੀ ਇੱਥੋਂ ਤੱਕ ਪਿੰਡ ਪਹੁੰਚੀ ਜੀ, ਇੱਕ ਰਾਜਾ ਸਾਂਸੀ ਵਾਲੇ ਪਾਸੇ ਕਿਹਾ ਜਾ ਰਿਹਾ ਸੀ ਕਿ ਉਸ ਪਾਸੋਂ ਵੀ ਕੋਈ ਮੁਲਜ਼ਮ ਹੈਗੇ ਜਾਂ ਉੱਥੇ ਇਕੱਠੀ ਹੁੰਦੀ ਹੈ, ਉਹ ਅਰੈਸਟ ਹੋਇਆ ਜੀ?
ਉਹ ਅਰੈਸਟ ਹੋਇਆ ਜੀ ਸਾਹਿਬ ਸਿੰਘ ਰਾਜਾ ਸਾਹਿਬ, ਹਰਸ਼ਾ ਚੀਨਾ ਪਿੰਡ ਆ। ਸਾਹਿਬ ਸਿੰਘ ਨੇ ਇੱਕ ਕੈਨੀ ਮੰਗਾਉਂਦਾ ਆ ਲੁਧਿਆਣੇ ਤੋਂ ਔਰ ਉਹ ਕੈਨੀ ਹੀ ਉੱਥੇ ਡਿਲੀਵਰ ਕਰ ਆਉਂਦਾ ਜੀ। ਫਿਰ ਸਾਰੀ ਉੱਥੇ ਬਣਦੀ ਆ ਭੰਗਵਾ ਪਿੰਡ ਦੇ ਵਿੱਚ, ਉੱਥੇ ਉਹ ਬਣਾ ਕੇ ਫਿਰ ਅੱਗੇ ਆਲੇ ਦੁਆਲੇ ਪਿੰਡਾਂ 'ਚ ਉਹ ਦਿੰਦੇ।
ਸਰ, ਸਾਹਿਬ ਸਿੰਘ ਤੇ ਅ, ਪਹਿਲਾਂ ਵੀ ਮਾਮਲੇ ਦਰਜ ਆ ਜੀ?
ਸਾਹਿਬ ਸਿੰਘ ਦੇ ਇਹਦਾ ਸਾਰਾ ਅਸੀਂ ਕਰ ਰਹੇ ਹਾਂ ਜੀ। ਸਾਹਿਬ ਸਿੰਘ ਦਾ ਲਿੰਕ ਇੱਕ ਦੋ ਹੋਰ ਜਿਹੜੇ ਸ਼ਰਾਬ ਦੇ ਸਮਗਲਰਾਂ ਨਿਕਲਿਆ, ਸਾਹਿਬ ਸਿੰਘ ਤੇ ਪਰਚਾ ਕਿੰਨੇ ਹੈਗੇ ਇਹਦੇ ਤੇ?